ਸ਼੍ਰੀ ਵਰਿੰਦਰ ਗੋਇਲ ਜੀ।
ਸਪੀਕਰ ਸਾਹਿਬ, ਮੈਂ ਆਪਣੇ ਹਲਕੇ ਦੇ ਬਹੁਤ ਹੀ ਜ਼ਰੂਰੀ ਜਿਹੜਾ ਮਸਲਾ ਉਹਦੇ ਵੱਲ ਧਿਆਨ ਦੇਣਾ ਚਾਹੁੰਦਾ। ਸਰ, ਖਨੌਰੀ ਤੋਂ ਮੰਡਵੀ ਤੱਕ ਸਾਡੇ ਸੜਕ ਹੈ। ਮੈਂ ਪਿਛਲੀ ਵਾਰ ਵੀ ਸਦਨ ਦੇ ਵਿੱਚ ਜ਼ਿਕਰ ਕੀਤਾ ਸੀ, ਪਰ ਉਹਦਾ ਕੋਈ ਹੱਲ ਨਹੀਂ ਨਿਕਲਿਆ। ਸਰ, ਖਨੌਰੀ ਤੋਂ ਮੰਡਵੀ ਤੱਕ ਦੀ ਸੜਕ ਇਸ ਹੱਦ ਤੱਕ ਖਰਾਬ ਹੈ ਕਿ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਸਾਡੇ ਇੱਕੋ ਹੀ ਬੱਸ ਚੱਲਦੀ ਸੀ ਉੱਥੇ, ਤੇ ਪਿਛਲੇ ਦਿਨੀ ਬੱਸ ਵਾਲਿਆਂ ਨੇ ਜਵਾਬ ਦਿੱਤਾ ਕਿ ਇਹ 10 ਕਿਲੋਮੀਟਰ ਤੈਅ ਕਰਨ ਲਈ ਸਾਨੂੰ ਅੱਧਾ ਘੰਟਾ ਲੱਗ ਜਾਂਦਾ ਤੇ ਅਸੀਂ ਆਪਣੇ ਡੈਸਟੀਨੇਸ਼ਨ ਤੇ ਸਹੀ ਸਮੇਂ ਤੇ ਪਹੁੰਚ ਨਹੀਂ ਸਕਦੇ। ਉਹ ਬੱਸ ਹੁਣ ਭਾਖੜਾ ਕਿਨਾਰੇ ਖੜਦੀ ਆ ਤੇ ਲੋਕੀ ਉੱਥੋਂ, ਬੱਸ ਦਾ ਟਾਈਮ ਹੈ ਸਵੇਰੇ 4:55 ਤੇ, ਉੱਥੋਂ ਲੋਕ ਪੈਦਲ ਜਾ ਕੇ ਸਰ ਉਸ ਬੱਸ ਤੇ ਚੜ੍ਹਦੇ ਆ। ਇਹ ਬਹੁਤ ਸੜਕ ਦੀ ਹਾਲਤ ਖਰਾਬ ਹੈ, ਸੜਕ ਦੀ ਹਾਲਤ ਠੀਕ ਕੀਤੀ ਜਾਵੇ। ਦੂਜੀ ਸਰ, ਲਹਿਰੇ ਤੋਂ ਲੈ ਕੇ ਮੂਨਕ ਤੱਕ ਸੜਕ ਹੈ, ਜਿਹੜੀ ਸੜਕ ਸਾਰੇ ਹਰਿਆਣੇ ਨੂੰ, ਜਦੋਂ ਹਰਿਆਣੇ ਦੀ ਐਂਟਰੀ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਹੁੰਦੀ ਹੈ ਸਰ, ਤਾਂ ਸਾਰੀ ਉਸ ਸੜਕ ਦੇ ਰਾਹੀਂ ਹੁੰਦੀ ਹੈ। ਉਸ ਸੜਕ ਦੀ ਹਾਲਤ ਵੀ ਬਦ ਤੋਂ ਬਦਤਰ ਹੈ। ਇਹ ਦੋਹਾਂ ਸੜਕਾਂ ਦੀ ਸਰ ਤੁਰੰਤ ਹੈ ਜਿਹੜੀ ਮਾਨਯੋਗ ਮੰਤਰੀ ਸਾਹਿਬਾਨ ਬੈਠੇ ਆ, ਸੋ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਸਰ, ਠੀਕ ਹੈ ਮੰਨਦਾ ਕਿ ਫੰਡਾਂ ਦੀ ਕਮੀ ਦੀ ਗੱਲ ਚੱਲ ਰਹੀ ਆ, ਪਰ ਇੱਥੇ ਬਹੁਤ ਲੋਕੀ ਦੁਖੀ ਨੇ, ਬਹੁਤ ਹਾਲਤ ਖਰਾਬ ਹੈ, ਪਹਿਲ ਦੇ ਆਧਾਰ ਤੇ ਇਸ ਦਾ ਸਰ ਹੱਲ
ਹਾਂ ਸਰਪੰਚ ਸਾਹਿਬ, ਜਿਹੜਾ ਦੇਖੀਏ ਖਨੌਰੀ ਤੋਂ ਲੈ ਕੇ ਮੰਡਵੀ ਤੱਕ ਸੜਕ ਦਾ ਹਾਲ ਇਹ ਕਿਸ ਤਰ੍ਹਾਂ ਦਾ ਹੈਗਾ, ਤੁਸੀਂ ਥੋੜਾ ਦੱਸੋਗੇ ਵਿਸਤਾਰ ਨਾਲ?
ਸੜਕ ਦਾ ਜਿਹੜਾ ਨਾ ਜੀ, ਇਹ ਤਾਂ ਕਾਫੀ ਚਿਰ ਤੋਂ ਬਹੁਤ ਬੁਰਾ ਹਾਲ ਹੋਇਆ ਪਿਆ ਹੈ ਤੇ ਬੜੇ ਇੱਥੇ ਵੋਟਾਂ ਵਾਲੇ ਵੀ ਆਏ ਨੇ ਤੇ ਤਰਲੇ ਵੀ ਬੜੇ ਕਰਦੇ ਰਹੇ ਨੇ। ਇੱਥੋਂ ਮੰਡਵੀ ਤੋਂ ਲੈ ਕੇ ਤੇ ਤੋੜ ਖਨੌਰੀ ਤੱਕ ਇਹ ਸਾਰੀ ਟੁੱਟੀ ਪਈ ਹੈ। ਜਿਹੜੀ ਮੰਡਵੀ ਤੋਂ ਮੀਰਗੜ੍ਹ ਉੱਤੇ ਤੇ ਲੁੱਕ ਪਾਤੀ, ਪ੍ਰੀਮਿਕਸ ਪਾਤੀ ਸੀ, ਇਹ ਸਾਡੀ ਸੜਕ ਉਸ ਟਾਈਮ ਵੀ ਨਹੀਂ ਪਾਈ ਤੇ ਹੁਣ ਜਿਉਂ ਲੱਗੀ ਆਇਆ ਨੇ ਤੇ ਟੁੱਟਦੀ ਰਹੀ ਹੈ। ਪਿੱਛੇ ਜੀ ਵੋਟਾਂ ਦਾ ਟਾਈਮ ਆਇਆ ਤੇ ਬਥੇਰੇ ਇੱਥੇ ਘੇਰ ਕੇ ਗਿਆ ਵੀ ਸਾਡੀ ਸੜਕ ਦਾ ਹਾਲ ਵੇਖੋ, ਸਾਡਾ ਲੰਘਣ ਦਾ ਹਾਲ ਵੇਖ ਲਓ। ਤੇ ਤੋੜ ਖਨੌਰੀ ਤੋਂ ਲੈ ਕੇ ਤੇ ਮੰਡਵੀ ਤੱਕ ਜਿਹੜੀ
ਮਿੰਟਾਂ ਦਾ ਰਸਤਾ ਸਾਡੇ ਕੋਲ ਅੱਧੇ ਪੌਣੇ ਘੰਟੇ ਚ ਤੈਅ ਹੁੰਦਾ। ਇੱਧਰ ਤੇ ਹੁਣ ਮੋਟਰਸਾਈਕਲ ਦੀ ਸਵਾਰੀ 4 ਪਹੀਆਂ ਵਾਲੀ ਤੇ ਕਿਹੜੀ ਜਾਣੀ, ਦੋ ਪਹੀਆਂ ਵਾਲੀ ਸਵਾਰੀ ਖੜਦੀ ਮੁਸ਼ਕਲ ਹੈ ਵੀ ਖਨੌਰੀ ਤੱਕ।
ਜਿਵੇਂ ਇੱਕ ਸਵੇਰੇ ਬੱਸ ਲੰਘਦੀ ਸੀ ਸੰਗਰੂਰ ਆਪਣੇ ਚੰਡੀਗੜ੍ਹ ਤੋਂ ਧਮਤਾਨ ਸਾਹਿਬ ਨੂੰ ਜਾਣਾ, ਉਹ ਤੇ ਲੋਕਾਂ ਨੂੰ ਬੜਾ ਫਾਇਦਾ ਸੀ ਕਿਉਂਕਿ ਜਿਨ੍ਹਾਂ ਲੋਕਾਂ ਨੇ ਪੀਜੀਆਈ ਜਾਣਾ ਜਾਂ ਦੇਖੀ ਚੰਡੀਗੜ੍ਹ ਹਾਈ ਕੋਰਟ ਜਾਣਾ, ਉਹ ਮਤਲਬ ਬਹੁਤ ਵਧੀਆ ਸੀ।
ਸਾਹਿਬ।
ਅੱਜ ਕੱਲ ਉਹ ਰੂਟ ਬੰਦ ਹੋ ਗਿਆ, ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਵੀ ਹੁਣ ਲੋਕ ਬੜੇ ਪਰੇਸ਼ਾਨ ਨੇ ਵੀ ਜਿੰਨੇ ਚੰਡੀਗੜ੍ਹ ਜਾ ਕੇ ਕੰਮ ਕਰਨਾ, ਕੋਈ ਕਰਾਣਾ, ਕੋਈ ਦਫ਼ਤਰ ਦਾ ਚਾਹੇ ਕੋਈ ਮੌਕੇ ਕੋਈ ਹੋਰ ਆਪਣਾ ਕਚਹਿਰੀਆਂ ਦਾ ਹੈ ਜਾਂ ਕੋਈ ਹੋਰ ਬਾਹਰ ਦੇ ਕੰਮ ਨੇ, ਉਹ ਜਾਣ ਵਾਸਤੇ ਵਿਚਾਰੇ ਕੋਈ ਪਾਤੜਾਂ ਤੋਂ ਜਾ ਕੇ ਚੜਦਾ ਹੈ ਜਾਂ ਇੱਧਰ ਨਹਿਰ ਤੋਂ ਧਮਤਾਨ ਸਾਹਿਬ ਵੱਲ ਨੂੰ ਜਾ ਕੇ ਚੜਦਾ ਜਾਂ ਖਨੌਰੀ ਤੋਂ ਜਾ ਕੇ ਚੜਦਾ ਹੈ। ਕਿੱਥੇ ਆਪਣੇ ਬੱਸ ਸਟੈਂਡ ਤੋਂ ਚੜ ਜਾਣਾ ਜੀ, ਕਿੱਥੇ ਹੁਣ ਦੂਜਿਆਂ ਆਪਣੇ ਪਿੰਡਾਂ।
ਕਾਰਨ ਕੀ ਹੈ, ਕਿਉਂ ਬੰਦ ਹੋਈ ਹੈ ਉਹ ਬੱਸ?
ਇਹ ਰੋਡ ਹੀ ਇੰਨਾ ਖਰਾਬ ਹੋ ਗਿਆ ਵੀ ਇੱਧਰ ਨੂੰ ਸਾਡਾ ਵੀ ਜਾਣ ਨੂੰ ਜੀ ਨਹੀਂ ਕਰਦਾ, ਖਨੌਰੀ ਵੱਲ ਮੂੰਹ ਕਰਨ ਨੂੰ ਨਹੀਂ ਜੀ ਕਰਦਾ, ਇੰਨਾ ਰੋਡ ਖਰਾਬ ਹੋ ਗਿਆ, ਏਡੇ ਏਡੇ ਦੇ ਖਾਂਚੇ ਪਏ ਨੇ। ਇਹ ਗੱਡੀ ਨਹੀਂ ਲੰਘ ਸਕਦੀ, ਮੋਟਰਸਾਈਕਲ ਨਹੀਂ ਲੰਘ ਸਕਦਾ, ਗੱਡੀ ਤੇ ਲੰਘੇਗੀ ਕਿੱਥੋਂ ਹੀ ਚਾਰ ਪੈਰਾਂ ਲਈ।